ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਡਾਲਾ, ਭੁੰਮਾ ਵਡਾਲਾ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਗੁਰਸੇਵਕ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਦੋ ਤਾਜ਼ੀਆਂ ਸੂਈਆਂ ਵਾ ਤੇ ਇੱਕ ਤੋਕੜ ਗੱਭਣ ਚੈੱਕ ਪਾਸ ਆ। ਸਾਰੀਆਂ ਸੂਈਆਂ ਸਵਾਈਆਂ ਦੁੱਧ 'ਚ ਆ ਤੇ ਬਾਕੀ ਇੱਥੇ ਆ ਕੇ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਫੇਰ ਹੀ ਪਸ਼ੂ ਖਰੀਦੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਹਰਪ੍ਰੀਤ, ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ, ਤੁਸੀਂ ਸੁਣਾਓ, ਠੀਕ ਠਾਕ ਜੀ?
ਸਭ ਵਧੀਆ ਜੀ। ਵੇਖ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ ਹਾਂਜੀ ਵੀਰ ਜੀ, ਵੇਚ ਗਿਆ ਜੀ, ਸ਼ਾਰਟ ਤੇ ਵੇਚ ਗਿਆ ਸਾਰਾ ਮਾਲ।
ਠੀਕ ਆ।
ਹਾਂਜੀ ਹਾਂਜੀ ਵੀਰ ਜੀ, ਉਸ ਤੋਂ ਬਾਅਦ ਵੀ ਆਪਣੀ ਵੀਡੀਓ ਰਾਹੀਂ ਚਾਰ ਪੰਜ ਗਾਵਾਂ ਵੇਚਤੀਆਂ ਜੀ, ਵੇਚਣ ਵਾਲੇ ਵੀਰ ਲੈ ਗਏ ਸੀ।
ਠੀਕ ਆ, ਠੀਕ ਆ। ਤੇ ਅੱਜ ਵੀ ਰੇਟ ਫਿਰ ਜਾਇਜ਼ ਹੀ ਪਾਉਣੇ ਆ?
ਹਾਂਜੀ ਹਾਂਜੀ, ਬਿਲਕੁਲ ਜਾਇਜ਼ ਵੀਰ ਜੀ, ਦੋ ਹਜ਼ਾਰ ਚੌਵੀ ਦੀ ਲਾਸਟ ਵੀਡੀਓ ਆ ਤੇ ਲਾਸਟ ਹੀ ਆ, ਤੇ ਰੇਟ ਵੀ ਲਾਸਟ ਵਾਲੇ ਕਰਨੇ ਡੰਗਰਾਂ ਦੇ ਹਿਸਾਬ ਨਾਲ।
ਅੱਛਾ, ਆਹ ਲਾਸਟ ਹੀ ਜੇ ਬਸ। ਇਹ ਦੋ ਹਜ਼ਾਰ ਚੌਵੀ ਦੀ ਲਾਸਟ ਵੀਡੀਓ ਆ ਤੇ ਦੋ ਹਜ਼ਾਰ ਪੰਜੀ ਚ ਪਹਿਲੀਆਂ ਚ ਪੈਣੀ ਤੁਹਾਡੀ ਵੀਡੀਓ।
ਹਾਂਜੀ ਹਾਂਜੀ, ਜਿੱਦਾਂ ਤੁਹਾਡਾ ਦਿਲ ਕਰੂ ਉਦਾਂ ਪਾ ਲਿਓ, ਕੋਈ ਗੱਲ ਨਹੀਂ ਜੀ।
ਠੀਕ ਜੇ।
ਹਾਂਜੀ, ਬਾਕੀ ਨਵੇਂ ਸਾਲ ਦੀਆਂ ਸਾਰੇ ਵੀਰਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ।
ਹੁਣ ਬੰਨੀ ਹੁਣ ਚੌਵੀ ਚ ਤੇ ਅਗਲੇ ਸਾਲ ਵੀਡੀਓ ਪੈਣੀ ਤੁਹਾਡੀ।
ਅਗਲੇ ਸਾਲ ਬਣੀ, ਇੱਕ ਸਾਲ ਦਾ ਤੁਸੀਂ ਫਰਕ ਪਾ ਦੇਣਾ ਜੀ।
ਠੀਕ ਜੇ, ਚਲੋ ਨਾਮ ਦੱਸ ਦਿਓ ਫਿਰ।
ਹਾਂਜੀ, ਨਾ ਵੀਰ ਜੀ ਆਪਣਾ ਗੁਰਸੇਵਕ ਸਿੰਘ, ਪਿੰਡ ਭੋਮਾ ਵਡਾਲਾ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ, ਤੇ ਫੋਨ ਨੰਬਰ ਹੈਗਾ ਉਨਾਸੀ ਸੱਤ ਤੇਤੀ ਚੁਤਾਲੀ ਅੱਠ ਇਕਤਾਲੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਵੀਰ ਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਇਸੇ ਤੋਂ ਹੀ ਕਰ ਲਈਏ। ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਵੀਰ ਜੀ ਇਹਨੂੰ ਸੂਈ ਨੂੰ ਛੇ ਸੱਤ ਦਿਨ ਹੋ ਗਏ ਆ ਤੇ ਪ੍ਰੋਪਰ ਦੂਜਾ ਸੂਆ ਵਹਿੜ ਸੂਈ ਆ ਤੇ ਮਗਰ ਇਹਨੇ ਵੱਛੀ ਦਿੱਤੀ ਆ।
ਅੱਛਾ, ਠੀਕ ਆ।
ਹਾਂਜੀ,
ਕਿੰਨਾ ਦੁੱਧ ਤਿਆਰ ਕਰ ਗਈ ਜੀ?
ਦੁੱਧ ਵੀਰ ਜੀ ਇਹ ਆਪਣੇ ਚੌਧਰੀ ਵੀਰ ਕੋਲ ਲਈ ਆ, ਉਹਨਾਂ ਸਿਰਫ ਇਹਨੂੰ ਚਾਰ ਦੇ ਮੰਡ ਦੀ ਮਾਸਾ ਹੀ ਪਾਇਆ।
ਅੱਛਾ
ਇਹ ਰੋਜ਼ ਦਾ ਕਿਲੋ ਟਾਪ ਲਾਉਂਦੀ ਆ।
ਅੱਛਾ
ਇਹ ਤੁਹਾਨੂੰ ਵੱਡੀ ਵੈੜ ਹੈ, ਜ਼ਿਆਦਾ ਆਪਾਂ ਕਹਿੰਦੇ ਅਠਾਰਾਂ ਉੱਨੀ ਕਿਲੋ ਦੁੱਧ ਪਾ ਜੂਗੀ, ਤੇ ਇਸ ਟਾਈਮ ਚੌਦਾਂ ਕਿਲੋ ਤਿਆਰ, ਜਿਹੜਾ ਮਰਜ਼ੀ ਵੀਰ ਚੋ ਕੇ ਲੈ ਜੇ, ਚੌਦਾਂ ਕਿਲੋ ਚਵਾ ਕੇ ਦੇਵਾਂਗੇ ਵੀਰ ਜੀ।
ਅੱਛਾ, ਮੌਕੇ ਤੇ ਤਿਆਰ ਚੌਦਾਂ ਲੀਟਰ। ਬ- ਬਾਕੀ ਇਹਦਾ ਦੁੱਧ ਵੀ ਸੰਘਣਾ ਹੋਣਾ।
ਵੀਰ ਜੀ ਇਹ ਛੇ ਫੈਂਟ ਦਾ ਦੁੱਧ ਹੀ ਹੈ, ਬਾਕੀ ਵੀਰ ਸਾਰੇ ਸਿਆਣਿਆਂ ਦਾ ਵੇਖ ਲੈਣਾ।
ਹਾਂਜੀ, ਤੋਰੋ ਫਿਰ ਇੱਕ ਵਾਰੀ ਇਹਨੂੰ।
ਬਾਕੀ ਵੈੜ ਵੇਖੋ ਕਿੱਡੀ ਵੱਡੀ ਆ।
ਹਾਂ, ਥਾਣੇ ਦੇ ਕਰੀ ਦੇਖ ਸਕਦੇ ਲਾਗੇ ਤੋਂ। ਥਾਣਾ ਹਵਾਨੇ ਦੀ ਚੰਗੀ ਆ, ਉਤਰਾ ਇਹ ਆ ਵੀ ਚਲੋ ਕੱਦ ਕਾਠ ਵੀ ਚੰਗਾ ਹੈ, ਬੋਡੀ ਦੀ ਸ਼ਾਈਨ ਚੰਗੀ ਆ।
ਬਾਕੀ ਵੀਰੇ ਨਵਾਈ ਨਹੀਂ ਗਈ ਅੱਜ ਮੌਸਮ ਦਾ ਕਰਕੇ, ਚਮਕ ਬੜੀ ਵਾਲੀ ਵੱਛੀ ਦੀ।
ਹਾਂਜੀ, ਉੱਦਾਂ ਵੀ ਚਮਕਦੀ ਆ। ਅੱਜ ਲੈ ਆਓ ਜੀ। ਕਾਲੇ ਰੰਗ ਦੀ ਵੈੜ ਹੈ, ਪੂਰੇ ਕਾਲੇ ਰੰਗ ਦੀ ਆ, ਥਣ ਵੀ ਕਾਲੇ ਆ, ਅੱਖਾਂ ਵੀ ਕਾਲੀਆਂ ਵਾ। ਕਈਆਂ ਨੂੰ ਹੁੰਦਾ ਵੀ ਪੂਰੇ ਕਾਲੇ ਰੰਗ ਦੀ ਹੋਵੇ, ਪੂਛ ਵੀ ਸਾਰੀ ਕਾਲੀ ਹੈ, ਕੋਈ ਵਾਲ ਚਿੱਟਾ ਨਹੀਂ ਹੈਗਾ। ਜਿਸ ਤਰ੍ਹਾਂ ਜੈਡ ਬਲੈਕ ਮੱਝਾਂ ਹੁੰਦੀਆਂ, ਉਸ ਤਰ੍ਹਾਂ ਜੈਡ ਬਲੈਕ ਗਾਂ ਪੂਰੀ ਆ।
ਤੇ ਇਹਦਾ ਮੁੱਲ ਫਿਰ?
ਬਾਕੀ ਵੀਰ ਜੀ ਵੇਖੋ, ਵੈੜ ਕੱਦ ਵੀ ਪੂਰੇ ਫੁੱਲ ਵੱਡੇ ਸਾਈਜ਼ ਦੀ ਆ, ਵਜਨਦਾਰ ਆ ਤੇ ਥਣ ਵੀ ਚੰਗੇ ਕੁਆਲਿਟੀ ਲੱਗਾ, ਮੋਟਾ ਥਣ ਲੱਗਾ ਚਵਾਈ ਵਾਲਾ।
ਹਾਂਜੀ।
ਬਾਕੀ ਵੀਰ ਜੀ ਕੋਈ ਵੰਗਾ ਵੰਗਾ ਨਹੀਂ ਪਾਉਣਾ, ਐਦਾਂ ਹੀ ਚੋਣੀ ਆ, ਠੰਡੀ ਸੀਲ ਆ।
ਅੱਛਾ, ਠੀਕ ਹੈ, ਮਤਲਬ ਰੱਸੀ ਤੋਂ ਬਿਨਾਂ ਹੀ ਆ।
ਹਾਂਜੀ ਵੀਰ ਜੀ, ਜਿੱਦਾਂ ਮਰਜ਼ੀ ਵੀਰ ਜੀ ਕੋਈ ਤਸੱਲੀ ਆਪਣੀ ਕਰੇ, ਕੋਈ ਰੱਸੀ ਨੇ ਪਾਇਆ ਕਦੀ ਪਾਈ ਨਾ, ਐਦਾਂ ਬਈਦਾ ਥੱਲੇ।
ਤੇ ਮੁੱਲ ਫਿਰ?
ਮੁੱਲ ਵੀਰ ਜੀ ਜੇ ਵੇਖੋ ਵੱਛੀ ਤੇ ਹੈਗੀ ਆ ਉਦਾਂ ਪੈਂਹਠ ਹਜ਼ਾਰ ਦੀ, ਪਰ ਇਹ ਵੀ ਆਪਣੇ ਲਾਸਟ ਵੀਡੀਓ ਆਪਾਂ ਪੈਂਹਠ ਹਜ਼ਾਰ ਮੁੱਲ ਨਹੀਂ ਕਰਨਾ, ਤੇ ਵੱਛੀ ਦੇ ਦੀ ਸੱਠ ਹਜ਼ਾਰ ਰੁਪਏ ਦੀ।
ਹਾਂਜੀ। ਅੱਛਾ, ਹੋਰ ਛੋਟ ਕਰ ਦਈਏ,
ਕਰ ਦਿਓ ਵੀਰ ਜੀ, ਤੁਸੀਂ ਆਪ ਕਰ ਦਿਓ।
ਪੰਜ ਹਜ਼ਾਰ ਹੀ ਛੱਡ ਦਈਏ।
ਉਹਦੇ ਵਿੱਚੋਂ ਵੀਰ ਜੀ ਫਿਰ ਛੋਟ ਛੱਪਾ ਹੀ ਕਰਾਂਗੇ, ਕਿਉਂਕਿ ਵੈੜ ਵੱਡੀ ਵਜਨਦਾਰ, ਕੋਈ ਵੀਰ ਇੱਥੇ ਆਊਗਾ ਨਾ ਉਹਨੂੰ ਪਸੰਦ ਜ਼ਰੂਰ ਆਊਗੀ।
ਅੱਛਾ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਹੁਣ ਆ ਜਿਹੜੀ ਆ ਗਈ ਜੀ ਆਪਣੇ ਕੋਲ ਦੂਸਰੇ ਨੰਬਰ ਤੇ, ਇਹਨੂੰ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਇਹਨੂੰ ਵੀਰ ਸੂਈ ਨੂੰ ਹੋ ਗਏ ਜੇ ਸੱਤ ਅੱਠ ਦਿਨ ਹੋ ਗਏ ਜੇ, ਤੇ ਮਗਰ ਇਹਦੇ ਵੱਛਾ ਵਾ, ਤੇ ਪਹਿਲਾ ਸੂਆ ਸੂਈ ਹੈ, ਜਰਸੀ ਕ੍ਰੋਸ ਵੈੜ ਆ।
ਅੱਛਾ, ਇਹਦੇ ਮਗਰ ਵੱਛਾ ਆ।
ਇਹ ਵੀ ਜਰਸੀਆਂ ਵਾਲਾ ਵੀਰ ਜੀ, ਨਾ ਵੱਡਾ ਨਾ ਛੋਟਾ, ਨੋਰਮਲ ਕੱਦ ਜੇ।
ਤੇ ਕੱਦ ਵੀ ਇਹਦਾ ਜਰਸੀਆਂ ਵਾਲੇ ਵਿਚਲਾ ਜਿਹਾ ਮੇਲ ਹੈ ਹਨਾ।
ਹਾਂਜੀ, ਵਿਚਕਾਰਲਾ ਮੇਲ ਆ। ਤੇ ਬਾਕੀ ਠੰਡੀ ਧੀਰੀ ਵੀਰ ਜੀ ਬਹੁਤ।
ਤੇ ਕਿੰਨੇ ਦੁੱਧ ਕਿੰਨੇ ਕਾਲੀ ਜੇ
ਵੀਰ ਜੀ ਐ ਟਾਈਮ ਬਾਰਾਂ ਕਿਲੋ ਨੈਟ ਰੈਡੀ ਆ, ਜੇ ਕੱਦ ਮਾਸਾ ਪੱਧਰਾ ਉਨੀ ਤਿੱਖੀ ਆ।
ਤਿਆਰ ਜਿਹੜਾ? ਅੱਛਾ,
ਇਹ ਤੋਂ ਦੁੱਧ ਘੱਟੋ ਘੱਟ ਚੌਦਾਂ ਪੰਦਰਾਂ ਕਿਲੋ ਪਾ ਜਾਊਗੀ।
ਤੋਰ ਦੋ ਫਿਰ ਇਹਨੂੰ।
ਹਾਂਜੀ।
ਬਾਕੀ ਇਹਦਾ ਵੀ ਫੈਟ ਵਾਲਾ ਦੁੱਧ ਹੋਣਾ ਵਾ।
ਬਾਕੀ ਵੀਰੇ ਥਣ ਬੜਾ ਕੁਆਲਿਟੀ ਦਾ, ਪਹਿਲਾਂ ਹਿਸਾਬ ਨਾਲ ਵੇਖੋ।
ਬਾਕੀ ਰੰਗ ਰੂਪ ਦੀ ਸਫਾਈ ਜੀ ਆ। ਥਾਣੇ ਤੇ ਦੇਖ ਸਕਦੇ ਆ ਆਪਾਂ ਲਾਗੇ ਤੋਂ ਇੱਕ ਵਾਰੀ ਹਵਾਨਾ ਤੇ ਨਾੜਾਂ ਵੀ ਚੰਗੀਆਂ, ਬਾਕੀ ਪ੍ਰੋਪਰ ਹੱਥ ਚ ਆਉਣ ਵਾਲਾ ਥਾਣੇ ਆ। ਤੇ ਹਵਾਨਾ ਵੀ ਇਹਦਾ ਪਿੱਛੇ ਇੱਕ ਵਾਰੀ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਵੀਰ ਜੀ ਗੱਲ ਇਹ ਵੀ ਅਜੇ ਬੱਦਲ ਬੱਦਲ ਡੰਗਰ ਨਵਾਈ ਨਹੀਂ ਗਏ, ਨਹੀਂ ਤੇ ਹੋਰ ਚਮਕ ਨਿਕਲਣੀ ਸੀ ਇਹਨਾਂ ਦੀ।
ਠੀਕ ਆ।
ਤੇ ਮੁੱਲ ਵੀਰ ਜੀ ਵੱਛੀ ਤੇ ਹੈਗੀ ਆ ਪੰਤਾਲੀ ਹਜ਼ਾਰ ਦੀ।
ਹਾਂਜੀ,
ਬਾਕੀ ਤੁਸੀਂ ਦੱਸ ਦਿਓ ਕਿੰਨਾ ਮਾਨ ਕਰੀਏ। ਬਾਕੀ ਨਵਾਂ ਡੰਗਰ ਹੈ ਵੀਰ, ਚਾਰ ਸੌ ਚੋਕੇ ਵੇਖਦਾ ਇਹਨੇ ਦਾ।
ਛੋਟ ਛਾਟ ਕਰ ਦਈਏ ਥੋੜੀ ਕੁ,
ਕਰ ਦਿਓ ਵੀਰ ਜੀ, ਨਾ ਮਾਨ ਕਰਨਾ ਜੇ ਕੋਈ ਗੱਲ ਨਹੀਂ।
ਜਿੰਨੀ ਉਹਦੀ ਕੀਤੀ ਉਨੀ ਇਹਦੀ ਕਰ ਦਈਏ, ਇਹਦਾ ਵੀ ਪੰਜ ਹੀ ਜਾਣ ਦੀਏ, ਜਾਣ ਦੀ ਪੂਰੇ ਚਾਲੀ ਦੀ, ਕੁਛ ਨਹੀਂ ਹੁੰਦਾ।
ਨਹੀਂ ਧੱਕਾ ਨਾ ਵੀਰ, ਬਤਾਲੀ ਦੇ ਦਈਏ ਵੱਛੀ, ਫਿਰ ਫਾਇਦਾ ਨਹੀਂ ਕੁਝ।
ਉਹ ਨਹੀਂ ਨਹੀਂ ਬਚਦਾ ਆ, ਥੋੜਾ ਬਚ ਜੂਗਾ, ਜਾਣ ਦਾ ਪੂਰੇ ਚਾਲੀ ਦੀ।
ਚਲੋ ਵੀਰ ਜੀ ਫਿਰ ਚਾਲੀ ਹਜ਼ਾਰ ਛੋਟ ਛੱਪਾ ਹੋ ਜਾਊਗਾ, ਨਵਾਂ ਡੰਗਰ ਪਹਿਲੇ ਸੂਏ ਵਹਿੜਿਆ, ਚਾਰ ਸੂਏ ਕੋਈ ਘਰ ਵੀ ਜੋੜੂਗਾ।
ਠੀਕ ਹੈ, ਠੀਕ ਹੈ ਜੀ।
ਹਾਂਜੀ ਵੀਰ ਜੀ।
ਆਹ ਦੇਖ ਸਕਦੇ ਜੀ, ਬਾਕੀ ਸੋਹਣੇ ਰੰਗ ਰੂਪ ਚ ਆ। ਤੇ ਹੁਣ ਇੱਕ ਤੋਕੜ ਗੱਭਣ ਵੀ ਤੁਹਾਨੂੰ ਦਿਖਾ ਦਈਏ।
ਹਾਂਜੀ ਵੀਰ ਜੀ।
ਇਹ ਕਿੰਨੇ ਚਿਰ ਦੀ ਚੈੱਕ ਪਾਸ ਚ?
ਇਹ ਵੀਰ ਜੀ ਸਾਢੇ ਤਿੰਨ ਮਹੀਨੇ ਚੈੱਕ ਪਾਸ ਜੇ, ਪ੍ਰੋਪਰ ਆਪਣੇ ਕੋਲ ਵੀਡੀਓ ਬਣੀ ਪਈ ਆ, ਠੰਡਾ ਟੀਕਾ ਲਵਾਤਾ ਇਹਨੂੰ।
ਤੇ ਦੁੱਧ
ਦੁੱਧ ਵੀਰ ਛੇ ਕਿਲੋ ਦੋਵੇਂ ਟਾਈਮਾਂ ਦਾ।
ਛੇ ਕਿਲੋ ਦੋਵਾਂ ਟਾਈਮ।
ਸਾਡੇ ਘਰੇ ਕੋਈ ਆ ਕੇ ਵੀਰ ਦੋ ਟਾਈਮ ਚਵਾਈ ਕਰੇ, ਤਸੱਲੀ ਕਰੇ।
ਠੀਕ, ਇਹ ਆ ਵੀ ਸਟਾਲਾ ਸਟੂਲਾ ਕੋਈ ਪਾਊਗਾ ਤੇ ਇਹਨੇ ਸਾਰਾ ਸਿਆਲ ਦੁੱਧ ਵੀ ਦੇਈ ਜਾਣਾ
ਬਾਕੀ ਬੜਾ ਵਧੀਆ ਵੀਰ ਜੀ, ਸ਼ਾਇਦ ਭਾਵੇਂ ਸੱਤ ਅੱਠ ਕਿਲੋ ਕਰ ਜੇ, ਪਰ ਛੇ ਤਾਂ ਪੱਕਾ ਹੈ ਹੀ ਨਹੀਂ। ਚਲੋ ਇਹ ਵੀਰ ਜੀ ਕਮੇਟੀ ਆ, ਤੁਹਾਨੂੰ ਪਤਾ ਇਹ ਪੈਸੇ ਡਬਲ ਹੀ ਕਰਨੇ ਆ।
ਤੇ ਗਰਮੀਆਂ 'ਚ ਫੇਰ ਸੱਜਰ।
ਬਾਕੀ ਕੱਦ ਕਾਠ ਵੀ ਚੰਗਾ ਵਾ, ਰੰਗ ਵੀ ਚੰਗਾ, ਬਾਕੀ ਇਹ ਵੀ ਠੰਡੀ ਧੀਰੀ ਵੀਰ ਜੀ।
ਤੋਰ ਦੋ ਫਿਰ। ਬਾਕੀ ਇਹਦਾ ਤੇ ਦੁੱਧ ਵੀ ਪੂਰਾ ਸੰਘਣਾ ਹੋਣਾ ਇਹਦਾ ਵੀ।
ਵੀਰ ਜੀ ਛੇ ਫੁੱਟ ਤੋਂ ਘੱਟ ਵਾਲੀ ਕੋਈ ਵੀ ਨਹੀਂ ਹੈਗੀ, ਕ੍ਰੋਸ ਹੈ ਨਾ।
ਹਾਂਜੀ ਹਾਂਜੀ।
ਇੱਕ ਕ੍ਰੋਸ 'ਚ ਆ ਤੇ ਇੱਕ ਤੋਕੜ ਆ। ਤੇ ਜਿਹਨੇ ਚਾਹ ਪਾਣੀ ਲਈ ਖੜਨੀ ਆ, ਚਾਹ ਪਾਣੀ ਦਾ ਵੀ ਇਹਨੇ ਸਾਰੀ ਜਾਣਾ। ਤੇ ਗਾੜੀ ਗਰਮੀਆਂ 'ਚ ਫੇਰ ਸੱਜਰ। ਤੇ ਇਹੋ ਜਿਹੀ ਗਾਵਾਂ ਨੂੰ ਨਾ ਕੋਈ ਗਰਮੀ ਦੀ ਪਰਵਾਹ ਤੇ ਨਾ ਕੋਈ ਠੰਡ ਦੀ ਪਰਵਾਹ। ਕੱਚੀ ਜਗ੍ਹਾ ਤੇ ਖੁਸ਼ ਹੁੰਦੀਆਂ।
ਉਦਾਂ ਹੀ ਕਦੀ ਬਾਹਰ ਨਾ ਕੱਢੀ
ਬਾਕੀ ਕੱਦ ਵਜਨ 'ਚ ਆ, ਕੱਦ ਕਾਠ ਚੰਗਾ ਆ, ਉਸ ਤਰ੍ਹਾਂ ਥੋੜਾ ਡਰਦੀ ਡਰਦੀ ਜੀ ਆ।
ਵੀਰੇ। ਜਿਹੜਾ ਰੰਗ ਤੋਂ ਡੰਗਰ ਘਰੋਂ ਨਿਕਲਿਆ ਨਾ ਹੋਵੇ ਤੋਂ ਡਰ ਜਾਂਦਾ ਹੈ।
ਥਣ ਇਹਦਾ ਵੀ ਦੇਖ ਸਕਦੇ ਲਾਗੇ ਤੋਂ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੂਲੇ ਵੀਰ ਜੀ ਤੁਹਾਨੂੰ ਆਪਾਂ ਵੱਛੀ ਏ ਜਦੋਂ ਸੂਣੀ ਆ ਉਦੋਂ ਇੱਕ ਪੂਰੀ ਤਿੱਖ ਹੋਣੀ ਆ ਤੇ ਸੂਆ ਹੀ ਮੁੱਕਾ ਹੋਣਾ ਵਾ।
ਹਾਂਜੀ,
ਉਸ ਟਾਈਮ ਤਾਂ ਚਲੋ ਆਪਾਂ ਜ਼ਿਆਦਾ ਨਹੀਂ ਕਹਿੰਦੇ, ਪੰਜਾਹ ਪਚਵੰਜਾ ਹਜ਼ਾਰ ਦੀ ਵੱਛੀ ਜਿੱਥੇ ਮਰਜ਼ੀ ਵੇਚ ਲਓ। ਤੇ ਹੁਣ ਵੀਰ ਜੀ ਦੇ ਦਈਏ ਤੀਹ ਹਜ਼ਾਰ ਰੁਪਏ ਦੀ।
ਥੋੜੀ ਕੁ ਛੋਟ ਕਰ ਦਈਏ ਇਹ 'ਚ, ਜ਼ਿਆਦਾ ਨਹੀਂ, ਤਿੰਨ ਕੁ ਹਜ਼ਾਰ ਛੱਡ ਦਈਏ।
ਕਰ ਦੋ ਵੀਰ ਜੀ, ਨਾ ਕਰਨਾ ਕੋਈ ਗੱਲ ਨਹੀਂ। ਸਤਾਈ ਦੀ ਉਹ 'ਚ ਵੀਰ ਜੀ ਭੈਣ ਭਰਾ ਦਾ ਮਾਨਤਾਨ ਕਰਾਂਗੇ ਥੋੜਾ ਬਹੁਤਾ, ਜ਼ਿਆਦਾ ਕੋਈ ਵੀਰ ਵਾਰੀਆਂ ਲਾਵੇ।
ਹਾਂਜੀ, ਅੱਛਾ,
ਵੱਛੀ ਚੰਗੀ ਆ, ਰਾਜੀ ਬਾਜੀ ਆ, ਤੇ ਬਾਕੀ ਇਹ ਕਮੇਟੀ ਹੈ, ਡਬਲ ਹੀ ਪੈਸੇ ਹੋਣੇ, ਘਟਦੇ ਨਹੀਂ ਆ।
ਠੀਕ ਆ, ਠੀਕ ਆ।
ਹਾਂਜੀ ਵੀਰ ਜੀ, ਫੋਨ ਲਾ ਲੇ, ਕੋਈ ਗੱਲ ਨਹੀਂ ਵੀਰ ਜੀ।
ਤੇ ਬਾਕੀ ਚਲੋ ਕੋਈ ਫੋਨ ਲਾਵੇ ਇੱਕ ਵਾਰੀ ਹੁਣ।
ਬਾਕੀ ਸਾਰਾ ਸੋਇਆ ਮਾਲ ਹੈਗਾ, ਆਪਣੀ ਦੋ ਟਾਈਮ ਚੋ ਕੇ ਤਸੱਲੀ ਕਰਦੇ, ਕਿਉਂਕਿ ਟਾਈਮ ਵੀਰ ਜੀ ਪੈੜੇ ਡੰਗਰ ਜ਼ਿਆਦਾ ਠੰਡ ਠੁੰਡ ਹੈਗੀ ਆ, ਜਾਂ ਕਿ ਕਿਹ ਟਾਈਮ ਵੀਰ ਮਤਲਬ ਵਾਂਢੀ ਬਦਲਿਆ ਜਾਂਦਾ ਵਾ ਤੇ ਕਿਲੋ ਖੰਡ ਦਾ ਫਰਕ ਪਾ ਜਾਂਦੇ ਆ।
ਹਾਂਜੀ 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 ਹਾਂਜੀ
ਤੇ ਕੋਈ ਵੀਰ ਭਰਾ ਕਦੋਂ ਡੰਗਰ ਜਾਂਦਾ ਇੱਕ ਦੋ ਦਿਨ ਵੇਖੋ, ਜੇ ਮਤਲਬ ਆਪਣੀ ਚੀਜ਼ ਨਹੀਂ ਕਹਿੰਦਾ ਜੋ ਕਹਿੰਦੇ ਆ ਉਹ ਨਾ ਨਿਕਲੇ ਤੇ ਆਪਾਂ ਵੀਰ ਜੀ ਦੇਣਦਾਰ ਹੋਵਾਂਗੇ।
ਹਾਂਜੀ ਹਾਂ, ਠੀਕ ਹੈ ਜੀ।
ਜਦੋਂ ਵਾਂਡਾ ਬਦਲੇ ਫਰਕ ਪੈਂਦਾ ਵੀਰ ਜੀ ਥੋੜਾ ਜਿਹਾ।
ਬਾਕੀ ਇੱਥੋਂ ਹੀ ਵੇਖ ਚਾਖ ਕੇ ਤਸੱਲੀ ਕਰਕੇ ਖੜੋ, ਹਰ ਕਿਸੇ ਦੀ ਆਪੋ ਆਪਣੀ ਸੇਵਾ ਹੁੰਦੀ ਆ।
ਇੱਥੋਂ ਚੋਕੇ ਖੜੋ ਵੀਰ ਜੀ।
ਜੋ ਵੀ ਆ ਇੱਥੋਂ ਆਪਣਾ ਚਵਾਈ ਕਰਕੇ, ਜਿਹੜਾ ਕੋਈ ਵੀਰ ਤਸੱਲੀ ਕਰ ਸਕਦਾ ਉਹੀ ਵੀਡੀਓ ਤੋਂ ਪਸ਼ੂ ਲਿਆ ਕਰੋ ਜੀ।